ਕੀ ਸੋਚਦੇ ਹੋ Amritpal ਬਾਰੇ?
ਨਹੀਂ, ਮੈਨੂੰ ਇਹਦਾ ਇਲਮ ਨਹੀਂ ਹੈ ਜੀ ਕਿ ਕਾਹਦੇ ਲਈ ਖੜਾ ਕੀਤਾ ਉਹ। ਫੇਰ
ਸੋ ਤੁਹਾਡਾ ਇੱਕ ਸਬਸਟੀਟਿਊਟ ਜਿਹੜਾ ਹੈਗਾ ਉਹ Amritpal ਹੈ। ਤੁਹਾਨੂੰ ਲੱਗਦਾ ਕਿ Amritpal ਕੈਪੇਬਲ ਹੈ, ਤੁਹਾਡੀ ਸੀਟ ਲੈ ਸਕਦੇ ਹੋ?
ਹੋਊਗਾ, ਮੈਂ ਨਹੀਂ ਕਹਿ ਸਕਦਾ ਜੀ ਕੁਛ ਵੀ, ਕੀ ਪਤਾ ਅੱਗੇ ਤੋਂ ਕੀ ਹੋਵੇ, ਕਿ ਲੰਬੀ ਦੌੜ ਕੌਣ ਦੌੜ ਸਕਦਾ ਹੈ। ਇਹ ਮੈਰਾਥਨ ਹੈ, ਛੋਟੀ ਦੌੜ ਤਾਂ ਹੈ ਨਹੀਂ ਗੀ।
Amritpal ਜਿਵੇਂ ਹੁਣ ਚੋਣ ਲੜ ਰਿਹਾ ਹੈ, ਕੀ ਉਹ ਉਸ ਬੇਸ ਤੇ ਰਿਹਾ ਹੋ ਸਕਦਾ ਜਿਵੇਂ ਐਨਐਸਏ ਲੱਗੀ ਹੋਈ ਉਹਦੇ ਉੱਪਰ?
ਨਹੀਂ, ਰਿਹਾ ਤਾਂ ਨਹੀਂ ਹੋ ਸਕਦੇ, ਕਾਨੂੰਨ ਤਾਂ ਕੋਈ ਨਹੀਂ।
ਤਾਂ Amritpal ਹੈ, ਉਹਨਾਂ ਦੀ ਮਿਸਿਸ ਵੀ ਜਿਹੜੀ ਉਹਨਾਂ ਦੀ ਸਿੰਘਣੀ ਹੈ, ਉਹ ਵੀ ਕੈਂਪੇਨਿੰਗ ਵਾਸਤੇ ਬਾਹਰ ਨਹੀਂ ਆ ਰਹੇ, ਸਿਰਫ ਉਹਨਾਂ ਦੇ ਜਿਹੜੇ ਬਜ਼ੁਰਗ ਮਾਪੇ ਹੈ ਉਹੀ ਕੈਂਪੇਨਿੰਗ ਕਰ ਰਹੇ ਨੇ।
ਇਹ ਰਾਹ ਬਹੁਤ ਮੁਸ਼ਕਲ ਹੈ, ਕਠਿਨ ਹੈ ਇਹ, ਇਹਦੇ ਉੱਤੇ ਚੱਲਣਾ ਬਹੁਤ ਮੁਸ਼ਕਲ ਤੇ ਕਠਿਨ ਹੈ ਤੇ ਕੋਈ ਕੋਈ ਹੀ ਚੱਲ ਸਕਦਾ ਇਹਦੇ ਤੇ।
ਹੂੰ ਹੂੰ ਕੋਈ ਕੋਈ ਚੱਲ ਸਕਦਾ।
ਅਸੀਂ ਤਾਂ ਕੌਮ ਨੂੰ ਅੱਗੇ ਲੈ ਕੇ ਜਾਣਾ ਹੈ ਆਜ਼ਾਦੀ ਵੱਲ।
ਹੂੰ ਹੂੰ ਹੂੰ
ਜੇ ਕੋਈ ਵੀ ਲੈ ਕੇ ਜਾ ਸਕੂਗਾ ਉਸ ਨੂੰ ਰੀਲੇ ਦਾ ਬੇਟਨ ਫੜਾ ਦਾਂਗੇ, ਪਰ ਅਜੇ ਤਾਂ ਮੈਨੂੰ ਤਾਂ ਨਹੀਂ ਦੀਂਦਾ ਕੋਈ ਵੀ।
ਹੂੰ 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 ਕਿਸੇ ਪਿੰਡ ਦੇ ਵੱਲੋਂ ਜਾਂ ਕਿਸੇ ਹਲਕੇ ਦੇ ਵੱਲੋਂ ਤੁਹਾਡਾ ਵਿਰੋਧ ਤਾਂ ਨਹੀਂ ਕੀਤਾ ਗਿਆ? ਜਿਵੇਂ ਅਸੀਂ ਦੇਖ ਰਹੇ ਹਾਂ ਕਿ ਕਈ ਇਲਾਕਿਆਂ ਦੇ ਵਿੱਚ ਜਿਹੜੇ ਦੂਸਰੇ ਪੋਲੀਟੀਸ਼ੀਅਨਸ ਹੈ, ਦੂਸਰੇ ਜਿਹੜੇ ਕੈਂਡੀਡੇਟਸ, ਉਹਨਾਂ ਦਾ ਵਿਰੋਧ ਵੀ ਹੋਇਆ। ਤੁਹਾਡਾ ਵਿਰੋਧ ਤਾਂ ਨਹੀਂ ਹੋਇਆ ਕਿਸੇ ਪਾਸੇ? ਤੁਸੀਂ ਮੌਜੂਦਾ ਐਮਪੀ ਹੋ।
ਨਹੀਂ, ਮੈਂ ਹਾਂਜੀ।
ਇੱਕ ਵਾਰ ਤੁਸੀਂ ਸਰਦਾਰ ਭਗਤ ਸਿੰਘ ਨੂੰ ਕਿਹਾ ਸੀਗਾ ਕਿ ਉਹ ਅੱਤਵਾਦੀ ਨੇ, ਆਤੰਕਵਾਦੀ ਨੇ, ਹਨਾ? ਤੁਸੀਂ ਸਰਦਾਰ ਊਧਮ ਸਿੰਘ ਜੀ ਬਾਰੇ ਕੀ ਸੋਚਦੇ ਹੋ?
ਤੇ ਇੰਦਰਾ ਗਾਂਧੀ ਨੇ ਕਿਹਾ ਸੀ ਕਿ ਹਰੇਕ ਨੂੰ ਰੋਟੀ, ਕੱਪੜਾ, ਮਕਾਨ ਦੇਊਂਗੀ, ਉਹ ਨਹੀਂ ਹੋਇਆ।
ਹੂੰ ਹੂੰ
ਮੋਦੀ ਨੇ ਕਿਹਾ ਸੀ ਘਰ ਘਰ ਨੌਕਰੀ ਦੇ ਦਾਂਗੇ, ਉਹ ਨਹੀਂ ਹੋਇਆ। ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ 'ਚ ਚੜ੍ਹਦੇ ਮਹੀਨੇ ਹਜ਼ਾਰ ਰੁਪਈਆ ਜਮ੍ਹਾਂ ਹੋ ਜਾਇਆ ਕਰੂਗਾ, ਉਹ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰਹਿਮਤ Surkhab Tv, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਜਿਵੇਂ ਜਿਵੇਂ ਗਰਮੀ ਦਾ ਪਾਰਾ ਵੱਧਦਾ ਜਾ ਰਿਹਾ ਹੈ, ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਵੀ ਉਸੇ ਤਰ੍ਹਾਂ ਹੀ ਭਖਿਆ ਹੋਇਆ। ਬਹੁਤ ਗਰਮੀ ਹੈ, ਪਰ ਜਿਹੜੇ ਲੀਡਰਸ ਨੇ ਉਹ ਆਪਣੀ ਜਿਹੜੀ ਚੋਣ ਕੈਂਪੇਨਿੰਗ ਹੈ ਉਸ ਨੂੰ ਪੂਰੇ ਜੋਸ਼ ਦੇ ਨਾਲ ਜਿਹੜਾ ਹੈਗਾ ਉਹ ਚਲਾ ਰਹੇ ਨੇ। ਇਸ ਵੇਲੇ ਅਸੀਂ ਸਰਦਾਰ Simranjit Singh Maan ਜੀ ਦੀ ਕੈਂਪੇਨਿੰਗ ਦੇ ਵਿੱਚ ਪਹੁੰਚੇ ਹਾਂ। ਪਿੰਡ ਬੱਲਰਾ ਵਿਖੇ ਇਹਨਾਂ ਦੀ ਚੋਣ ਮੁਹਿੰਮ ਹੈ ਜਿਹੜੀ ਉਹ ਚੱਲ ਰਹੀ ਹੈ। ਸੋ ਇਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਜਾਂ ਫਿਰ ਇਹਨਾਂ ਦੇ ਜਿਹੜੇ ਸਪੋਰਟਰਸ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਿੰਨ ਸੌ ਸੱਠ ਵਿਊ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਇਹਨਾਂ ਦੀ ਇੱਕ ਝਲਕ ਪਾਉਣ ਦੇ ਲਈ, ਇਹਨਾਂ ਨੂੰ ਸੁਣਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਗਰਮੀ ਬਹੁਤ ਜ਼ਿਆਦਾ ਹੈ, ਬਤਾਲੀ ਡਿਗਰੀ ਟੈਂਪਰੇਚਰ ਹੈ, ਬਟ ਤੁਸੀਂ ਲੋਕਾਂ ਦਾ ਜਿਹੜਾ ਉਤਸ਼ਾਹ ਹੈ ਉਹ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਬਰਕਰਾਰ ਹੈ। ਗੱਲਬਾਤ ਕਰਦੇ ਹਾਂ ਮਾਨ ਸਾਹਿਬ ਨਾਲ, ਅੱਜ ਇਹਨਾਂ ਦਾ ਜਨਮ ਦਿਨ ਵੀ ਹੈ।
Thank you ਜੀ, ਮਿਹਰਬਾਨੀ।
ਮਾਨ ਸਾਹਿਬ, though you you were born in Shimla, ਪਰ ਬੜੀ ਗਰਮੀ ਦੇ ਵਿੱਚ ਹੋਏ ਸੀ ਤੁਸੀਂ।
ਪਰ ਉੱਥੇ ਤਾਂ ਠੰਡ ਸੀਗੀ ਮੈਡਮ।
ਹਾਂ ਹਾਂ।
ਬਿਲਕੁਲ ਬਿਲਕੁਲ ਸਰ। ਕਿਸ ਤਰ੍ਹਾਂ ਚੱਲ ਰਹੀ ਹੈ ਮਾਨ ਸਾਹਿਬ ਤੁਹਾਡੀ ਚੋਣ ਕੈਂਪੇਨਿੰਗ ਜਿਹੜੀ ਹੈਗੀ ਹੈ, ਉਹ ਹੁਣ ਕਿੰਨਾ ਤੁਸੀਂ ਏਰੀਆ ਜਿਹੜਾ ਹੈਗਾ ਸੰਗਰੂਰ ਦਾ ਕਵਰ ਕਰ ਚੁੱਕੇ ਹੋ?
ਮੈਂ ਕਰੀਬ ਮੈਡਮ ਸਾਰਾ ਹੀ ਕਰ ਚੁੱਕਿਆ, ਇੱਥੇ ਤਾਂ ਦੂਰੀ ਤੀਹਰੀ ਵਾਰੀ ਆ ਰਹੇ ਹਾਂ।
ਜੀ ਜੀ।
ਕਿਉਂ ਕਰਕੇ ਇਸ ਇਲਾਕੇ ਦੇ ਵਿੱਚ ਮੈਂ ਬਹੁਤ ਦਿਲਚਸਪੀ ਲਈ ਹੈ, ਕਿਉਂ ਕਰਕੇ ਇਹਦੇ ਵਿੱਚੋਂ ਘੱਗਰ ਨੰਗ ਦਾ ਦਰਿਆ ਜਿਹੜਾ ਹਰੇਕ ਸਾਲ ਆਪਣੇ ਕੰਢੇ ਤੋੜ ਕੇ ਤੇ ਹਜ਼ਾਰਾਂ ਲੱਖਾਂ ਏਕੜਾਂ ਦਾ ਬੀਜੀ ਹੋਈ ਮੂੰਜੀ ਦਾ ਨੁਕਸਾਨ ਕਰ ਦਿੰਦਾ।
ਜੀ ਜੀ। ਹੂੰ ਜੀ ਜੀ।
ਤੇ ਅਸੀਂ ਗਵਰਨਮੈਂਟ ਨੂੰ ਵੀ, ਗਵਰਨਮੈਂਟ ਆਫ ਇੰਡੀਆ ਨੂੰ ਵੀ ਲਿਖਿਆ ਕਿ ਇਸ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਹੂੰ
ਇਹਦਾ ਜਿਹੜਾ ਹੇਠਲਾ ਪਾਸਾ ਹੈ, ਜਦੋਂ ਵੀ ਹੜ੍ਹ ਆਉਂਦੇ ਹੈ ਪਹਾੜਾਂ ਤੋਂ, ਉਹਦੇ ਨਾਲ ਰੇਤ ਵੀ ਆਉਂਦੀ ਹੈ ਤੇ ਇਹ ਮਿੱਟੀ ਵੀ ਆਉਂਦੀ ਹੈ, ਤੇ ਹੁਣ ਇਹਦਾ ਨਿਚਲਾ ਹਿੱਸਾ ਉੱਚਾ ਹੋ ਗਿਆ।
ਹੂੰ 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 ਜੀ।
ਜੇ ਹੁਣ ਮੌਨਸੂਨ ਆਉਣ ਵਾਲੇ ਹੈ, ਜੇ ਇਹਨੂੰ ਇਹਦੀ ਸਫਾਈ ਨਾ ਕੀਤੀ ਫਿਰ ਸਾਡੇ ਲੋਕਾਂ ਨੂੰ ਬਹੁਤ ਆਫਤ ਆ ਜੂਗੀ।
ਹੂੰ
ਇੱਥੇ ਨਹੀਂ, ਨਾਲ ਹਰਿਆਣੇ ਨੂੰ ਵੀ, ਕਿਉਂ ਕਰਕੇ ਕੁਰੂਕਸ਼ੇਤਰ ਜ਼ਿਲ੍ਹੇ ਦੇ ਵਿੱਚੋਂ ਵੀ ਇਹ ਗੁਜ਼ਰਦਾ।
ਹੂੰ ਹੂੰ ਜੀ ਬਿਲਕੁਲ ਸਰ। ਤੁਸੀਂ ਕਿਸ ਨੂੰ ਆਪਣਾ ਕੰਪੀਟੀਟਿਵ ਕੰਪੀਟੀਟਰ ਦੇਖ ਰਹੇ ਹੋ ਸੰਗਰੂਰ ਦੇ ਵਿੱਚ, ਔਰ ਕੀ ਦੂਸਰੀ ਪਾਰਟੀਆਂ ਦੀ ਕੀ ਸਥਿਤੀ ਦੇਖਦੇ ਹੋ, ਅਕਾਲੀ ਦਲ ਦੀ, ਕਾਂਗਰਸ ਦੀ ਜਾਂ ਫਿਰ ਆਮ ਆਦਮੀ ਪਾਰਟੀ ਦੀ, ਕਿਹਦੇ ਨਾਲ ਤੁਸੀਂ ਸੋਚ ਰਹੇ ਹੋ ਵੀ ਤੁਹਾਡਾ ਕੰਪੀਟੀਸ਼ਨ ਚੱਲ ਰਿਹਾ ਹੈ?
ਮੈਂ ਕਦੇ ਵੀ ਆਪਣੇ ਵਿਰੋਧੀ ਨੂੰ ਮਾੜਾ ਨਹੀਂ ਸਮਝਿਆ, ਮੈਂ ਪੂਰਾ ਜ਼ੋਰ ਲਾ ਰਿਹਾ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਅਸੀਂ ਜਿੱਤ ਜਾਵਾਂਗੇ।
ਹੂੰ ਹੂੰ ਹੂੰ
ਕਿਉਂ ਕਰਕੇ ਇਹਨਾਂ ਪਾਰਟੀਆਂ ਦੇ ਲੀਡਰਾਂ ਨੇ ਜੋ ਵਾਅਦੇ ਕੀਤੇ ਆ ਉਹ ਪੂਰੇ ਨਹੀਂ ਕੀਤੇ। ਇੰਦਰਾ ਗਾਂਧੀ ਨੇ ਕਿਹਾ ਸੀ ਕਿ ਹਰੇਕ ਨੂੰ ਰੋਟੀ, ਕੱਪੜਾ, ਮਕਾਨ ਦੇਊਂਗੀ, ਉਹ ਨਹੀਂ ਹੋਇਆ।
ਹੂੰ ਹੂੰ
ਮੋਦੀ ਨੇ ਕਿਹਾ ਸੀ ਘਰ ਘਰ ਨੌਕਰੀ ਦੇ ਦਾਂਗੇ, ਉਹ ਨਹੀਂ ਹੋਇਆ। ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ 'ਚ ਚੜ੍ਹਦੇ ਮਹੀਨੇ ਹਜ਼ਾਰ ਰੁਪਈਆ ਜਮ੍ਹਾਂ ਹੋ ਜਾਇਆ ਕਰੂਗਾ, ਉਹ ਨਹੀਂ ਹੋਇਆ। ਤੇ ਇੱਥੇ ਗਰੀਬਾਂ ਦੇ ਵਿੱਚ ਬਹੁਤ ਭਾਰੀ ਗਰੀਬੀ ਦੀ ਮੁਸੀਬਤ ਹੈਗੀ ਹੈ, ਜਿਹੜੀ ਕਿ ਅਸੀਂ ਦੱਸ ਨਹੀਂ ਸਕਦੇ।
ਹੂੰ
ਕਿਸੇ ਵੇਲੇ ਲੰਬੀ ਇੰਟਰਵਿਊ 'ਚ ਮੈਨੂੰ ਪੁੱਛ ਲਿਓ ਕੀ ਕੁਛ ਹੁੰਦਾ ਇੱਥੇ।
Right right. ਅੱਛਾ, ਕਿਸੇ ਪਿੰਡ ਦੇ ਵੱਲੋਂ ਜਾਂ ਕਿਸੇ ਹਲਕੇ ਦੇ ਵੱਲੋਂ ਤੁਹਾਡਾ ਵਿਰੋਧ ਤਾਂ ਨਹੀਂ ਕੀਤਾ ਗਿਆ? ਜਿਵੇਂ ਅਸੀਂ ਦੇਖ ਰਹੇ ਹਾਂ ਕਿ ਕਈ ਇਲਾਕਿਆਂ ਦੇ ਵਿੱਚ ਜਿਹੜੇ ਦੂਸਰੇ ਪੋਲੀਟੀਸ਼ੀਅਨਸ ਹੈ, ਦੂਸਰੇ ਜਿਹੜੇ ਕੈਂਡੀਡੇਟਸ, ਉਹਨਾਂ ਦਾ ਵਿਰੋਧ ਵੀ ਹੋਇਆ, ਤੁਹਾਡਾ ਵਿਰੋਧ ਤਾਂ ਨਹੀਂ ਹੋਇਆ ਕਿਸੇ ਪਾਸੇ? ਤੁਸੀਂ ਮੌਜੂਦਾ ਐਮਪੀ ਹੋ।
ਨਹੀਂ, ਮੈਂ ਮੈਂ ਇਹੋ ਜਿਹਾ ਕੰਮ ਹੀ ਨਹੀਂ ਕੀਤਾ ਜਿਹੜਾ ਮੇਰਾ ਵਿਰੋਧ ਹੋ ਜਾਏ। ਮੈਂ ਚੰਗੇ ਕੰਮ ਕੀਤੇ ਆ, ਭਲੇ ਕੀਤੇ ਆ।
ਹੂੰ ਸੋ ਕਿਤੇ ਵੀ ਮਤਲਬ ਤੁਹਾਨੂੰ ਐਦਾਂ ਫੇਸ ਕਰਨਾ ਕਰਨ ਨੂੰ ਨਹੀਂ ਮਿਲਿਆ, ਮਤਲਬ ਵੈਲਕਮਿੰਗ ਹੈ ਲੋਕਾਂ ਦਾ ਤੁਹਾਡੇ ਲਈ ਰਵੱਈਆ ਜਿਹੜਾ ਹੈਗਾ।
ਨਾ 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 ਨਾ, ਬਿਲਕੁਲ। ਹਾਂਜੀ, ਆਹ ਦੇਖ ਲਓ ਤੁਸੀਂ, ਦੇਖ ਸਕਦੇ ਹੋ ਤੁਸੀਂ ਆ।
ਹੂੰ ਜੀ ਜੀ। Amritpal ਦੀ ਮੈਂ ਗੱਲ ਕਰੂੰਗੀ। Amritpal ਨੂੰ ਕਿਹਾ ਜਾ ਰਿਹਾ ਕਿ ਤੁਹਾਡਾ, ਕਿਉਂਕਿ ਤੁਹਾਡੀ ਜਿਹੜੀ ਉਮਰ ਹੈ ਉਹ ਹੁਣ ਤੁਸੀਂ ਉਮਰ ਦਰਾਜ਼ ਹੋ ਗਏ ਹੋ, ਔਰ Amritpal ਨੂੰ ਜਿਹੜਾ ਹੈਗਾ ਸਰਕਾਰ ਨੇ ਤੁਹਾਡੇ ਤੁਹਾਡਾ ਇੱਕ ਸਬਸਟੀਟਿਊਟ ਜਿਹੜਾ ਹੈਗਾ ਉਹ ਖੜਾ ਕੀਤਾ ਸੀਗਾ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਗੱਲ ਸਹੀ ਹੈ ਕਿਤੇ? ਕੀ ਸੋਚਦੇ ਹੋ Amritpal ਬਾਰੇ?
ਨਹੀਂ, ਮੈਨੂੰ ਇਹਦਾ ਇਲਮ ਨਹੀਂ ਹੈ ਜੀ ਕਿ ਕਾਹਦੇ ਲਈ ਖੜਾ ਕੀਤਾ ਉਹ, ਮੈਨੂੰ ਮੇਰੇ ਕੋਲ ਇਲਮ।
ਉਹ ਕਹਿੰਦੇ ਵੀ ਮਾਨ ਸਾਹਿਬ ਜਿਹੜੇ ਹੈਗੇ ਨੇ ਹੁਣ ਉਮਰ ਦਰਾਜ਼ ਹੋ ਗਏ ਨੇ, ਸੋ ਤੁਹਾਡਾ ਇੱਕ ਸਬਸਟੀਟਿਊਟ ਜਿਹੜਾ ਹੈਗਾ ਉਹ Amritpal ਹੈ।
ਹਾਂ, ਫੇਰ ਉਹ ਤਾਂ ਸੰਗਤ ਚੂਜ਼ ਕਰੂਗੀ, ਮੈਂ ਥੋੜੀ ਚੂਜ਼ ਕਰ ਸਕਦਾ। ਉਹ ਤਾਂ ਸੰਗਤ ਦੇਖੂਗੀ ਕਿ ਲੰਬੀ ਦੌੜ ਕੌਣ ਦੌੜ ਸਕਦਾ ਹੈ?
ਹੂੰ ਹੂੰ ਹੂੰ
ਇਹ ਮੈਰਾਥਨ ਹੈ, ਛੋਟੀ ਦੌੜ ਤਾਂ ਹੈ ਨਹੀਂ ਗੀ। ਹੁਣ ਮੈਨੂੰ ਚਾਲੀ ਸਾਲ ਹੋ ਗਏ ਇਹ ਸੋਚ ਆਜ਼ਾਦੀ ਦੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜੋ ਸ਼ਬਦ ਕਹੇ ਸੀਗੇ ਕਿ ਜਦੋਂ ਫੌਜ ਹਮਲਾ ਕਰੂ ਦਰਬਾਰ ਸਾਹਿਬ ਤੇ, ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ।
ਹੂੰ ਹੂੰ ਹਾਂਜੀ ਹਾਂਜੀ।
ਤੇ ਉਦੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਕਿ ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ।
ਹੂੰ
ਸੋ ਮੈਨੂੰ ਚਾਲੀ ਸਾਲ ਹੋ ਗਏ ਆ ਮੈਡਮ ਇਸ ਕੰਮ ਦੇ ਉੱਤੇ ਲੱਗਿਆ।
ਜੀ।
ਹੁਣ ਜਿਹੜਾ ਵੀ ਨਵਾਂ ਆਊਗਾ ਮੇਰੀ ਜਗ੍ਹਾ ਦੇ ਉੱਤੇ, ਉਹਨੂੰ ਪਹਿਲਾਂ ਤਜਰਬਾ ਹੋਊਗਾ।
ਤੁਹਾਨੂੰ ਲੱਗਦਾ ਕਿ Amritpal ਕੈਪੇਬਲ ਹੈ, ਤੁਹਾਡੀ ਸੀਟ ਲੈ ਸਕਦੇ ਹੋ,
ਮੈਂ ਨਹੀਂ ਕਹਿ ਸਕਦਾ ਜੀ ਕੁਛ ਵੀ, ਕੀ ਪਤਾ ਅੱਗੇ ਤੋਂ ਕੀ ਹੋਵੇ। ਮੈਂ ਤਾਂ ਆਪਣੇ ਪਰਿਵਾਰ ਦਾ
ਜਾਂ ਤੁਸੀਂ ਆਪਣੀ ਫੈਮਿਲੀ ਚੋਂ ਕਿਸੇ ਨੂੰ ਤਿਆਰ ਕਰ ਰਹੇ ਹੋ?
ਨਹੀਂ ਨਹੀਂ ਆਪਣੀ ਗੁਰੂਆਂ ਨੇ ਵੀ ਆਪਣੇ ਪੁੱਤਾਂ ਨੂੰ ਗੱਦੀ ਨਹੀਂ ਦਿੱਤੀ ਗੁਰੂ ਨਾਨਕ ਸਾਹਿਬ ਨੇ, ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ ਹੂੰ ਹੂੰ
ਅਸੀਂ ਤਾਂ ਕੌਮ ਨੂੰ ਅੱਗੇ ਲੈ ਕੇ ਜਾਣਾ ਹੈ ਆਜ਼ਾਦੀ ਵੱਲ।
ਹੂੰ ਹੂੰ ਹੂੰ
ਜੇ ਕੋਈ ਵੀ ਲੈ ਕੇ ਜਾ ਸਕੂਗਾ, ਉਸ ਨੂੰ ਰੀਲੇ ਦਾ ਬੇਟਨ ਫੜਾ ਦਾਂਗੇ, ਪਰ ਅਜੇ ਤਾਂ ਮੈਨੂੰ ਤਾਂ ਨਹੀਂ ਦੀਂਹਦਾ ਕੋਈ ਵੀ।
ਹੂੰ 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 ਤੁਸੀਂ ਇੱਕ ਆਈਪੀਐਸ ਰਹੇ ਹੋ ਔਰ ਤੁਸੀਂ ਮਤਲਬ ਟੌਪ ਦਸ ਆਈਪੀਐਸ ਦੇ ਵਿੱਚ ਸੀਗੇ ਦੇਸ਼ ਦੇ। ਮਾਨ ਸਾਹਿਬ, ਕਿਹੜਾ ਇਸ ਤਰ੍ਹਾਂ ਦਾ ਕੋਈ ਪ੍ਰਾਵਧਾਨ ਹੈਗਾ ਕਾਨੂੰਨ ਦੇ ਵਿੱਚ ਜਿਸ ਦੇ ਸਿਰ ਤੇ Amritpal ਜਿਵੇਂ ਹੁਣ ਚੋਣ ਲੜ ਰਿਹਾ ਹੈ, ਕਿ ਉਹ ਉਸ ਬੇਸ ਤੇ ਰਿਹਾ ਹੋ ਸਕਦਾ ਜਿਵੇਂ ਐਨਐਸਏ ਲੱਗੀ ਹੋਈ ਉਹਦੇ ਉੱਪਰ?
ਨਹੀਂ, ਰਿਹਾ ਤਾਂ ਨਹੀਂ ਹੋ ਸਕਦੇ, ਪਰ ਉਹ ਜਿੱਤ ਕੇ ਪਾਰਲੀਮੈਂਟ 'ਚ ਜਾ ਸਕਦੇ ਹੈ ਤੇ ਗਵਰਨਮੈਂਟ ਦੇ ਉੱਤੇ ਇੰਨਾ ਪ੍ਰੈਸ਼ਰ ਹੋ ਜਾਊਗਾ ਜੇ ਉਹ ਜਿੱਤ ਜਾਂਦੇ ਆ ਕਿ ਉਹਨਾਂ ਨੂੰ ਰਿਹਾ ਕਰਨਾ ਪਊਗਾ।
ਹੂੰ ਹੂੰ ਕੋਈ ਇਸ ਤਰ੍ਹਾਂ ਦਾ ਕਾਨੂੰਨ ਹੈਗਾ?
ਹੂੰ। ਕਾਨੂੰਨ ਤਾਂ ਕੋਈ ਨਹੀਂ, ਪਰ ਇਹ ਪ੍ਰੈਸ਼ਰ ਬਹੁਤ, ਲੋਕਾਂ ਦਾ ਪ੍ਰੈਸ਼ਰ ਬਹੁਤ ਹੁੰਦਾ।
ਕਾਨੂੰਨ ਨਹੀਂ ਹੈਗਾ। ਪਰ ਤੁਹਾਨੂੰ ਲੱਗਦਾ ਵੀ ਸਰਕਾਰ ਉਹਨਾਂ ਨੂੰ ਬਾਹਰ ਆਉਣ ਦੇਊਗੀ?
ਫਿਰ ਜੇ ਉਹ ਜਿੱਤਦੇ ਆ ਤਾਂ ਕਰਨਾ ਹੀ ਪਊ।
ਸਪੋਜ਼ ਉਹ ਜਿੱਤ ਜਾਂਦੇ ਆ ਤਾਂ ਫਿਰ ਕਿਵੇਂ, ਕੀ ਲੱਗਦਾ ਤੁਹਾਨੂੰ ਬਾਹਰ ਆਉਣ ਦੇਗੀ?
ਫਿਰ ਸਪੋਜ਼ ਦਾ ਤਾਂ ਮੈਂ ਕਦੇ ਜਵਾਬ ਦਿੱਤਾ ਹੀ ਨਹੀਂ ਮੈਡਮ,
ਹੂੰ ਜੀ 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 ਤੁਸੀਂ ਤੁਹਾਡਾ ਸੰਗਰੂਰ ਇਲਾਕਾ ਹੈ ਔਰ ਸਰਦਾਰ ਊਧਮ ਸਿੰਘ ਜੀ ਦਾ ਇਲਾਕਾ ਸੁਨਾਮ ਹਨਾ, ਔਰ ਲੋਕ ਬੜਾ ਪੂਜਦੇ ਉਹਨਾਂ ਦੀ ਧਰਤੀ ਨੂੰ।
ਕੀ ਪਤਾ ਕੀ ਹੋਊਗਾ। ਹਾਂਜੀ ਹਾਂਜੀ।
ਇੱਕ ਵਾਰ ਤੁਸੀਂ ਸਰਦਾਰ ਭਗਤ ਸਿੰਘ ਨੂੰ ਕਿਹਾ ਸੀਗਾ ਕਿ ਉਹ ਅੱਤਵਾਦੀ ਨੇ, ਆਤੰਕਵਾਦੀ ਨੇ, ਹਨਾ? ਤੁਸੀਂ ਸਰਦਾਰ ਊਧਮ ਸਿੰਘ ਜੀ ਬਾਰੇ ਕੀ ਸੋਚਦੇ ਹੋ?
ਉਹਨਾਂ ਨੇ ਤਾਂ ਮੈਡਮ ਵੀਹ ਸਾਲ ਬਾਅਦ ਜਾ ਕੇ ਬਦਲਾ ਲਿਆ ਸੀਗਾ, ਤੇ ਜਿਹੜਾ ਲੈਫਟੀਨੈਂਟ ਗਵਰਨਰ ਮਾਈਕਲ ਓਡਾਇਰ ਨੂੰ ਮਾਰਿਆ ਸੀ ਵਲਾਇਤ ਜਾ ਕੇ, ਤੇ ਉਹ ਤਾਂ ਬਹੁਤ ਵੱਡੀ ਕੁਰਬਾਨੀ ਹੈ।
ਹੂੰ ਹੂੰ ਹੂੰ
ਤੇ ਸਿੱਖ ਉਸ ਸ਼ਖਸੀਅਤ ਨੂੰ ਛੱਡਦੇ ਨਹੀਂ ਜਿਹੜਾ ਸਿੱਖਾਂ ਦੇ ਉੱਤੇ ਜ਼ੁਲਮ ਕਰਦਾ ਹੈਗਾ।
ਹੂੰ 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 ਹੂੰ
ਤੇ ਉਦੋਂ ਬਾਅਦ ਤੁਹਾਨੂੰ ਪਤਾ ਹੈ ਕਿ ਕਿੱਥੇ ਕਿੱਥੇ ਜ਼ੁਲਮ ਹੋਇਆ ਤੇ ਜ਼ੁਲਮ ਕਰਨ ਵਾਲਿਆਂ ਦਾ ਹੋਇਆ ਕੀ।
ਹੂੰ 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 ਤੁਹਾਡੇ ਜਿਹੜੇ ਪੰਥਕ ਧਿਰਾਂ ਨੇ, ਜਿਸ ਤਰ੍ਹਾਂ ਕਈ ਆਗੂ ਨੇ ਜੋ ਇਕੱਠੇ ਨਹੀਂ ਹੁੰਦੇ ਹੈਗੇ ਇੱਕ ਪਲੇਟਫਾਰਮ ਤੇ, ਹਨਾ, ਇਹਦਾ ਕੀ ਕਾਰਨ ਹੈ? ਕਿਉਂਕਿ ਤੁਸੀਂ ਇਕੱਲੇ ਲੱਗੇ ਹੋਏ ਹੋ ਅੱਗੇ, ਹਨਾ, ਔਰ ਜਿਸ ਤਰ੍ਹਾਂ Amritpal ਹੈ, ਉਹਨਾਂ ਦੀ ਮਿਸਿਸ ਵੀ ਜਿਹੜੀ ਉਹਨਾਂ ਦੀ ਸਿੰਘਣੀ ਹੈ, ਉਹ ਵੀ ਕੈਂਪੇਨਿੰਗ ਵਾਸਤੇ ਬਾਹਰ ਨਹੀਂ ਆ ਰਹੇ, ਸਿਰਫ ਉਹਨਾਂ ਦੇ ਜਿਹੜੇ ਬਜ਼ੁਰਗ ਮਾਪੇ ਹੈ ਉਹੀ ਕੈਂਪੇਨਿੰਗ ਕਰ ਰਹੇ ਨੇ।
ਇਹ ਰਾਹ ਬਹੁਤ ਮੁਸ਼ਕਲ ਹੈ, ਕਠਿਨ ਹੈ ਇਹ, ਇਹਦੇ ਉੱਤੇ ਚੱਲਣਾ ਬਹੁਤ ਮੁਸ਼ਕਲ ਤੇ ਕਠਿਨ ਹੈ ਤੇ ਕੋਈ ਕੋਈ ਹੀ ਚੱਲ ਸਕਦਾ ਇਹਦੇ ਤੇ।
ਹੂੰ ਹੂੰ ਕੋਈ ਕੋਈ ਚੱਲ ਸਕਦਾ। ਤੁਸੀਂ ਕੌਨਫੀਡੈਂਟ ਹੋ ਫਿਰ ਐਤਕੀ ਵੀ ਤੁਸੀਂ ਜਿੱਤ ਦੀ ਰਾਹ ਵੱਲ ਜਾ ਰਹੇ ਹੋ?
ਹਾਂ, ਮੈਂ ਤਾਂ ਇਹ ਸੋਚਿਆ ਤਾਂ ਇਹੀ ਹੈ, ਹਾਰਨ ਦੇ ਲਈ ਤਾਂ ਕੋਈ ਵੀ ਨਹੀਂ ਖੜਾ ਹੁੰਦਾ।
ਹੂੰ ਐਬਸੋਲੂਟਲੀ।
ਹਾਂ,
ਕਿੰਨੇ ਮਾਰਜਨ ਤੇ ਤੁਹਾਨੂੰ ਲੱਗਦਾ ਵੀ ਤੁਸੀਂ ਜਿੱਤੋਗੇ?
ਇਹ ਤਾਂ ਤੁਸੀਂ ਬਹੁਤ ਚੰਗੇ ਜਰਨਲਿਸਟ ਹੋ, ਤਾਂ ਤੁਸੀਂ ਦੱਸੋਗੇ ਕਿੰਨੇ ਮਾਰਜਨ ਤੇ ਮੈਂ ਜਿੱਤੂੰਗਾ, ਹੈ ਨਾ।
ਜੀ ਜੀ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਕਰਨ ਲਈ।
Thank you ਜੀ, thank you, thank you madam.
ਸਾਡੇ ਨਾਲ Simranjit Singh Maan ਸੀ ਔਰ ਇਹਨਾਂ ਦੀ ਚੋਣ ਜਿਹੜੀ ਮੁਹਿੰਮ ਹੈ ਉਹ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਔਰ ਬਿਲਕੁਲ ਇਹਨਾਂ ਨੂੰ ਵਿਸ਼ਵਾਸ ਹੈ ਕਿ ਇਸ ਵਾਰ ਵੀ ਇਹੀ ਜਿੱਤਣਗੇ। ਧੰਨਵਾਦ।